ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Pargat Singh Sidhu. ਤੁਸੀਂ ਮੇਰਾ YouTube channel ਦੇਖ ਰਹੇ ਹੋ Pargat Singh Sidhu. ਪਹਿਲਾਂ YouTube channel ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਤੁਹਾਡੇ ਵਾਸਤੇ ਸੋਹਲ ਮਸ਼ੀਨ ਲੈ ਕੇ ਆਏ ਆਪਾਂ। ਜਿਹੜੇ ਵੀਰ ਤੂੜੀ ਦਾ ਕੰਮ ਕਰਦੇ ਨੇ ਕਿਰਾਏ ਦਾ, ਉਹਨਾਂ ਲਈ ਆਫਰ ਹੈ ਇੱਕ। ਜਿਹੜੇ ਮੇਰੇ ਵੀਰ ਨੇ ਤੂੜੀ ਵਾਲੀ ਮਸ਼ੀਨ ਠੇਕੇ 'ਤੇ ਲੈਣੀ ਹੋਵੇ ਸੀਜ਼ਨ ਵਾਸਤੇ, ਆਹ ਤੁਹਾਡੇ ਵਾਸਤੇ ਮਸ਼ੀਨ ਲੈ ਕੇ ਆਏ ਹਾਂ। ਪੰਦਰਾਂ ਮਾਡਲ ਹੈ, ਸਾਫ ਸੁਥਰੀ ਮਸ਼ੀਨ ਹੈ, ਸਾਰਾ ਕੰਮ ਹੋਇਆ ਹੋਇਆ A to Z। ਇਕੱਲੇ ਬਲੇਟਾਂ ਦੇ ਪਾਸੇ ਬਦਲ ਕੇ ਚਲਾ ਦਿਓ। ਕਾਟਰ ਦਾ ਕੰਮ ਸਾਰਾ ਹੋਇਆ ਹੋਇਆ, ਕੋਈ ਕੰਮ ਨਹੀਂ ਭਾਲਦੀ। ਬਹੁਤ ਹੀ ਜੈਨੂਅਨ ਰੇਟ ਦੇ ਵਿੱਚ। ਸਕਰੀਨ ਦੇ ਉੱਪਰ ਨੰਬਰ ਚੱਲਦਾ, ਰੇਟ ਵੀ ਚੱਲ ਰਿਹਾ। ਬਾਕੀ ਗੱਲਬਾਤ ਤੁਸੀਂ ਫੋਨ 'ਤੇ ਕਰ ਸਕਦੇ ਹੋ ਰੇਟ ਦੀ, ਜਾਂ ਕਿਸੇ ਨੂੰ ਕੋਈ ਨੌਲੇਜ ਲੈਣੀ ਹੋਵੇ, ਜਾਣਕਾਰੀ ਲੈਣੀ ਮਸ਼ੀਨ ਬਾਰੇ, ਉਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਸਕੇ। ਦੋ ਢਾਈ ਲੱਖ ਲਾਉਣ ਨਾਲੋਂ ਤੁਸੀਂ ਠੇਕੇ 'ਤੇ ਮਸ਼ੀਨ ਲੈ ਕੇ ਚਲਾ ਸਕਦੇ ਹੋ, ਆਪਣੀ ਤੂੜੀ ਕਰੋ ਅਤੇ ਕਿਰਾਏ 'ਤੇ ਵੀ ਕਰ ਸਕਦੇ ਹੋ। ਦੇਖ ਸਕਦੇ ਪੱਖੇ ਪੁੱਖੇ ਸਾਫ ਸੁਥਰੇ ਆ, ਵਧੀਆ, ਕੋਈ ਲਵਾਉਣ ਦੀ ਲੋੜ ਨਹੀਂ ਤੁਹਾਨੂੰ, ਕੋਈ ਕੰਮ ਕਰਾਉਣ ਦੀ ਲੋੜ ਨਹੀਂ, ਸਾਰਾ ਕੰਮ ਹੋਇਆ ਹੋਇਆ ਮਸ਼ੀਨ ਦਾ, ਪਾਸੇ ਬਦਲ ਕੇ ਤੁਸੀਂ ਚਲਾ ਸਕਦੇ ਹੋ। ਬਾਕੀ ਜੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਨੰਬਰ ਸਕਰੀਨ 'ਤੇ ਚੱਲ ਰਿਹਾ। ਸੋਹਲ ਮਸ਼ੀਨ ਆ ਧਨੌਲੇ ਦੀ ਬਣੀ ਹੋਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ।